ਮਿਹਨਤ ਕਰੋ, ਗੁਰੂ ਦੇ ਸ਼ਬਦ ਦਾ ਜਾਪ ਕਰੋ। ਸਾਲ ਹੁੰਦਾ ਹੈ, ਦੋ ਸਾਲ ਹੁੰਦਾ, ਦਸ ਸਾਲ ਹੁੰਦਾ, ਸ਼ਬਦ ਦੀ ਸ਼ਕਤੀ ਤੁਹਾਡੀ ਸੰਗਤ ਨੇ ਸਾਰੀ ਨੇ ਦੇਖੀ ਹੋਈ ਹੈ। ਬਿਮਾਰ ਆਉਂਦੇ ਆ, ਮੈਂ ਕਹਿੰਦਾ ਤੂੰ ਬਾਰਾਂ ਗਿਆਰਾਂ ਸੌ ਪੰਜਾਹ ਪਾਠ ਕਰ ਜਪੁਜੀ ਸਾਹਿਬ ਦੇ, ਉਹ ਰਿਆ ਰਾਜੀ ਹੋ ਜਾਂਦਾ। ਉਹ ਸ਼ਕਤੀ ਕਾਹਦੀ ਹੈ? ਬਾਬਾ ਜੀ ਦੀ ਸ਼ਕਤੀ ਨਹੀਂ, ਉਹ ਤਾਂ ਸ਼ਬਦ ਦੀ ਸ਼ਕਤੀ ਹੈ। ਕਿਸੇ ਨੂੰ ਮੈਂ ਕਹਿ ਦਿੰਦਾ ਵੀ ਬਾਈ ਸੌ ਪਾਠ ਕਰ। ਆ ਇੱਕ ਆਪਣੇ ਸਿੰਘ ਬੈਠਾ ਤਰਨਜੀਤ, ਪੜ੍ਹ ਕੇ ਹਟਿਆ, ਕਹਿੰਦਾ ਬਾਬਾ ਜੀ ਨੌਕਰੀ ਨਹੀਂ ਮਿਲਦੀ। ਮੈਂ ਛੇ ਮਹੀਨੇ ਸੇਵਾ ਕਰ, ਦਸ ਹਜ਼ਾਰ ਜਪੁਜੀ ਸਾਹਿਬ ਦਾ ਪਾਠ ਕਰ। ਉਹ ਜਿੱਦਣ ਦਸ ਹਜ਼ਾਰ ਪਾਠ ਇਹਦਾ ਪੂਰਾ ਹੋ ਗਿਆ, ਮੈਂ ਹੈਰਾਨ ਹੋ ਗਿਆ। ਚਿੱਠੀ ਲਈ ਫਿਰੇ, ਮੈਂ ਇਹ ਕੀ ਹੈ? ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ, ਔਰ ਮਿਲ ਵੀ ਇੱਥੇ ਹੀ ਗਈ। ਸੇਵਾ ਕਰਨ ਦਾ ਵਿਚਾਰੇ ਨੂੰ ਪਤਾ ਨਾ, ਉਹ ਅਵਤਾਰ ਸਿੰਘ ਨੱਕੇ ਛੱਡਣ ਭੇਜਤਾ ਰੇਤੇ ਦੇ ਖੇਤ, ਮੈਂ ਚਲਿਆ ਗਿਆ। ਉਹ ਸਾਰੇ ਪਾਣੀਓਂ ਪਾਣੀ ਫਿਰੇ। ਮੈਂ ਕਿਹਾ, ਕਾਕਾ ਤੈਨੂੰ ਕਿਹਨੇ ਲਾਤਾ? ਕਹਿੰਦਾ ਜੀ ਉਹਨਾਂ ਨੇ ਕਿਹਾ ਵੀ ਪਾਣੀ ਲਾਵਾਂ, ਤੂੰ ਤਾਂ ਪੈਰ ਵੱਢ ਲਏਗਾ ਆਪਣਾ ਆਪੇ ਹੀ ਕਹੀ ਨਾ। ਇਹ ਮਿਹਨਤ ਮੰਗਦੀ ਹੈ ਸਾਧ ਸੰਗਤ ਜੀ ਚੀਜ਼। ਜੇ ਜਪੁਜੀ ਸਾਹਿਬ ਦੇ ਪਾਠਾਂ 'ਚ ਸ਼ਕਤੀ ਹੈ, ਫਿਰ ਜਿਹੜਾ ਤੁਸੀਂ ਮੰਤਰ ਜਪਦੇ ਹੋ ਨਾ, ਉਹ ਕਿੰਨਾ ਮਹਾਨ ਹੈ। ਗੁਰੂ ਨਾਨਕ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਹੋ ਕੇ ਪੰਜ ਪਿਆਰਿਆਂ ਦੇ ਰਾਹੀਂ ਸਾਡੇ ਅੰਦਰ ਗਿਆ ਹੋਇਆ। ਉਹ ਐਵੇਂ ਨਹੀਂ ਹੁੰਦਾ, ਉਹਦੇ ਵਿੱਚ ਸ਼ਕਤੀ ਪ੍ਰਵੇਸ਼ ਕਰਦੀ ਹੈ ਆਦਮੀ ਦੇ। ਬਾਪੂ ਜੀ ਅੰਮ੍ਰਿਤ ਛਕਾ ਰਹੇ ਸੀ, ਭਾਈ ਰਣਧੀਰ ਸਿੰਘ ਜੀ ਲਿਖਦੇ ਨੇ, ਉਹ ਬਾਪੂ ਜੀ ਨੇ ਇੱਕ ਬੱਚੇ ਦੇ ਜਦ ਨੇਤਰਾਂ 'ਚ ਪਾਇਆ, ਉਹ ਪੰਜਵੀਂ ਵਾਰੀ ਪਾਇਆ, ਉਹ ਪੂਰੇ ਜਲਾਲ ਨਾਲ ਪਾਤਾ, ਬੇਹੋਸ਼ ਹੋ ਗਿਆ ਬੱਚਾ ਉੱਥੇ। ਕਹਿੰਦੇ ਕੀ ਹੋ ਗਿਆ ਹੁਣ? ਇਹ ਤਾਂ ਕਹਿੰਦੇ ਚੜ੍ਹ ਗਿਆ ਉੱਪਰ, ਕੀ ਹੋਏਗਾ? ਕਹਿੰਦੇ ਹੁਣ ਛਪੰਜਾ ਘੰਟੇ ਇਹਦੀ ਸੁਰਤ ਥੱਲੇ ਨਹੀਂ ਆਉਣੀ। ਅਖੰਡ ਪਾਠ ਅਸੀਂ ਸ਼ੁਰੂ ਕਰਨਾ ਸੀ, ਉਸ ਬੱਚੇ ਨੂੰ ਚੁੱਕ ਕੇ ਇੱਕ ਸਾਈਡ ਤੇ ਬਿਠਾਤਾ ਗੁਰੂ ਗ੍ਰੰਥ ਸਾਹਿਬ ਦੇ ਨੇੜੇ। ਜਦੋਂ ਅਠਤਾਲੀ ਘੰਟੇ ਹੋ ਗਏ ਤੇ ਅੱਠ ਘੰਟੇ ਕੀਰਤਨ ਕਰਦਿਆਂ ਨੂੰ ਹੋ ਗਏ, ਤਾਂ ਉਹ ਬੱਚਾ ਹਿੱਲਿਆ। ਬਾਪੂ ਜੀ ਵੀ ਸੀਗੇ, ਇੱਕਦਮ ਉੱਠ ਕੇ ਆਏ, ਕਹਿੰਦੇ ਭਾਈ ਸਾਹਿਬ ਇਹਦੀ ਜਿਹੜੀ ਸੁਰਤ ਹੈ ਨਾ ਦਰਗਾਹ ਦੇ ਵਿੱਚ ਖੜੀ ਮੇਲ ਮੰਗ ਰਹੀ ਹੈ, ਤੁਸੀਂ ਲਾਵਾਂ ਦਾ ਕੀਰਤਨ ਕਰ ਲਓ। ਲਾਵਾਂ ਦਾ ਕੀਰਤਨ ਤਾਂ ਉਸ ਵਾਸਤੇ ਹੈ, ਅਸੀਂ ਵਿਆਹ ਵੂਹ ਦੇ ਕੰਮ ਵੀ ਚਲਾ ਲੈਂਦੇ ਹਾਂ ਉਹਦੇ ਨਾਲ। ਉਹ ਤਾਂ ਚਾਰ ਅਵਸਥਾ ਨੇ ਜਗਿਆਸੂ ਦੀਆਂ, ਵਾਹਿਗੁਰੂ ਨੂੰ ਮਿਲਣ ਦੇ ਵਾਸਤੇ ਕਿਹੜੀ ਕਿਹੜੀ ਚੀਜ਼ ਸਾਡੇ ਸਾਹਮਣੇ ਆਉਂਦੀ ਹੈ। ਉਹਦੇ ਬਾਅਦ ਭਾਈ ਸਾਹਿਬ ਲਿਖਦੇ ਆ, ਕਹਿੰਦੇ ਉਹ ਬੈਲੈਂਸ ਛੱਡ ਗਿਆ, ਤੈਰਨ ਲੱਗ ਗਿਆ ਸੰਗਤ ਤੇ, ਜਿਵੇਂ ਮੱਛੀ ਪਾਣੀ 'ਚ ਤੈਰਦੀ ਆ। ਸਾਡੇ ਉੱਪਰ ਦੀ ਕਹਿੰਦੇ ਲੰਘ ਕੇ ਬਾਜੇ ਦੇ ਸਾਹਮਣੇ ਜਾ ਕੇ ਪੈ ਗਿਆ ਗੁਰੂ ਗ੍ਰੰਥ ਸਾਹਿਬ।
ਜਦੋਂ ਸਮਾਪਤੀ ਹੋਈ, ਉਹਦੇ ਬਾਅਦ ਉਹਦਾ ਪੈਰ ਬੈਲੈਂਸ ਖਤਮ ਹੋ ਗਿਆ। ਉਹਦੀ ਜਿਹੜੀ ਗ੍ਰੈਵਿਟੀ ਦੀ ਸ਼ਕਤੀ ਸੀ ਉਹ ਅਜੇ ਸਰੀਰ 'ਚ ਵਾਪਸ ਨਹੀਂ ਸੀ ਆਈ। ਨਾਮ ਕਰੰਟ ਨੇ ਸਰੀਰ ਨਾਲੋਂ ਕਨੈਕਸ਼ਨ ਤੋੜਤਾ, ਉਹ ਪੈਰ ਨਾਲ ਲੱਗੇ ਉਹਦਾ ਧਰਤੀ ਦੇ ਉੱਤੇ। ਇਹ ਹਾਲਤਾਂ ਨੇ ਸਾਧ ਸੰਗਤ ਜੀ। ਨਾਮ ਕੋਈ ਐਵੇਂ ਚੀਜ਼ ਨਹੀਂ, ਮੁਰਦਾ ਚੀਜ਼ ਨਹੀਂ ਵੀ ਐਵੇਂ ਵਾਹਿਗੁਰੂ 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 ਕਰੀ ਜਾਓ। ਜਿਹੜਾ ਮਿਹਨਤ ਕਰਦਾ, ਪਹਿਲਾਂ ਤਾਂ ਇਹ ਜਨਮਾਂ ਜਨਮਾਂਤਰਾਂ ਦੇ ਪਾਪਾਂ ਨੂੰ ਕੱਟਣਾ ਸ਼ੁਰੂ ਕਰਦਾ। ਕਿੰਨੇ ਪਾਪ ਨੇ? ਜੇ ਅਸੀਂ ਕਹੀਏ ਵੀ ਦਸ ਕਰੋੜ ਜਨਮ ਹੋ ਗਏ ਤੈਨੂੰ, ਇਹ ਬਿਲਕੁਲ ਗਲਤ ਹੈ। ਮਹਾਰਾਜ ਕਹਿੰਦੇ ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਲੇਖਾ ਹੋਏ ਨਹੀਂ ਸਕਦਾ, ਖਬਰਾਂ ਕਦ ਸ਼ੁਰੂ ਹੋਇਆ, ਇਹਨੂੰ ਕਿੰਨੇ ਖਰਬ ਸਾਲ ਹੋ ਗਏ। ਖਰਬ ਕਹਿੰਦੇ ਆ, ਮਹਾਰਾਜ ਕਹਿੰਦੇ ਵੀ ਵਿਨਾਸ਼ ਹੋ ਜਾਣਾ, ਨੋ ਟਾਕ, ਇਹ ਇਨਫਿਨਿਟੀ ਹੈ। ਉਹ ਸੰਸਕਾਰਾਂ ਨੂੰ ਕੱਟ ਕੱਟ ਕੇ ਨਾਮ ਨੇ ਸਰੀਰ ਵਿੱਚ ਪ੍ਰਗਟ ਹੋਣਾ। ਜਦੋਂ ਉਹ ਪ੍ਰਗਟ ਹੋ ਗਿਆ, ਉਸ ਵੇਲੇ ਜਿਹੜੇ ਪ੍ਰਾਣ ਨੇ ਉਹ ਆਧਾਰ ਦੇ, ਉਹ ਨਾਮ ਦੇ ਆਧਾਰ ਤੇ ਹੋ ਜਾਂਦੇ ਨੇ। ਉਸ ਅਵਸਥਾ ਦਾ ਲਿਖਾਇਕ ਹੈ ਜਿਹੜਾ ਆਪਾਂ ਸ਼ਬਦ ਪੜ੍ਹਿਆ, ਤੂੰ ਮੇਰੇ ਪ੍ਰਾਨ ਆਧਾਰ ਹੈ ਪ੍ਰਭ ਜੀ, ਤੂੰ ਮੇਰੇ ਪ੍ਰਾਨ ਆਧਾਰ ਹੈ, ਪ੍ਰਾਨ ਆਧਾਰ ਹੈ ਪ੍ਰਭ ਜੀ, ਤੂੰ ਮੇਰੇ ਪ੍ਰਾਨ ਆਧਾਰ ਹੈ।